ਅੱਜ ਪੂਰੇ ਵਿਸ਼ਵ ਭਰ ਦੇ ਵਿੱਚ ਅਧਿਆਪਕ ਦਿਵਸ ਮਨਾਇਆ ਜਾ ਰਿਹਾ, ਟੀਚਰ ਡੇ ਮਨਾਇਆ ਜਾ ਰਿਹਾ। ਪੜ੍ਹਾਈ ਦੇ ਖੇਤਰ ਵਿੱਚ ਬੱਚਿਆਂ ਦੇ ਲਈ ਅਧਿਆਪਕ ਦਾ ਇੱਕ ਅਹਿਮ ਯੋਗਦਾਨ ਹੁੰਦਾ। ਸਾਡੇ ਨਾਲ ਖੇੜੀ ਝਮੇੜੀ ਤੋਂ ਮੌਜੂਦਾ ਟੀਚਰ ਸਾਡੇ ਨਾਲ ਮੌਜੂਦ ਆ ਕਰਮਜੀਤ ਜੀ, ਗੱਲਬਾਤ ਕਰਾਂਗੇ ਉਹਨਾਂ ਨਾਲ ਕਿ ਟੀਚਰ ਡੇ ਜਾਂ ਸਫ਼ਰ ਕਿੱਦਾਂ ਦਾ ਰਿਹਾ ਉਹਨਾਂ ਦਾ ਟੀਚਿੰਗ ਲਾਈਨ ਦੇ ਵਿੱਚ। ਸਰ, ਪੜ੍ਹਾਈ ਦੇ ਖੇਤਰ ਦੇ ਵਿੱਚ ਸਰ ਕਿੱਦਾਂ ਦਾ ਤੁਹਾਡਾ ਸਫ਼ਰ ਆ?
ਸਭ ਤੋਂ ਪਹਿਲਾਂ ਤਾਂ ਜੀ ਸਾਰਿਆਂ ਨੂੰ ਅਧਿਆਪਕ ਦਿਵਸ ਦੀਆਂ ਬਹੁਤ ਬਹੁਤ ਵਧਾਈਆਂ ਜੀ। ਤੇ ਪੜ੍ਹਾਈ ਦੇ ਖੇਤਰ ਵਿੱਚ, ਸਿੱਖਿਆ ਦੇ ਖੇਤਰ ਵਿੱਚ ਬਹੁਤ ਸ਼ਾਨਦਾਰ ਸਫ਼ਰ ਰਿਹਾ ਜੀ। ਮੈਂ ਉਹਨਾਂ ਅਧਿਆਪਕਾਂ ਦਾ ਹਮੇਸ਼ਾ ਹੀ ਸਤਿਕਾਰ ਕਰਦਾ ਜਿਨ੍ਹਾਂ ਦੀ ਬਦੌਲਤ ਅਸੀਂ ਅਧਿਆਪਕ ਬਣੇ, ਜਿਨ੍ਹਾਂ ਤੋਂ ਬਚਪਨ ਤੋਂ ਊੜਾ ਐੜਾ ਸਿੱਖਿਆ, ਜਿਨ੍ਹਾਂ ਤੋਂ ਬਚਪਨ ਤੋਂ ਪੜ੍ਹਨਾ ਸਿੱਖਿਆ, ਜਿਨ੍ਹਾਂ ਤੋਂ ਬਚਪਨ ਤੋਂ ਲਿਖਣਾ ਸਿੱਖਿਆ। ਉਹਨਾਂ ਦੀ ਬਦੌਲਤ ਸਿੱਖਿਆ ਵਿਭਾਗ ਦੇ ਵਿੱਚ ਅਧਿਆਪਕ ਵਜੋਂ ਸੇਵਾਵਾਂ ਨਿਭਾਉਣ ਦਾ ਮੌਕਾ ਮਿਲਿਆ। ਸੋ ਉਹਨਾਂ ਅਧਿਆਪਕਾਂ ਨੂੰ, ਸਾਰੇ ਹੀ ਅਧਿਆਪਕਾਂ ਨੂੰ ਮੇਰੇ ਵੱਲੋਂ ਪ੍ਰਣਾਮ ਤੇ ਅੱਜ ਦੇ ਇਸ ਅਧਿਆਪਕ ਦਿਵਸ ਦੀ ਸਾਰੇ ਅਧਿਆਪਕ ਸਾਹਿਬਾਨ ਨੂੰ, ਬੱਚਿਆਂ ਨੂੰ ਬਹੁਤ ਬਹੁਤ ਮੁਬਾਰਕਬਾਦ ਜੀ।
ਸਰ, ਜੇਕਰ ਪ੍ਰਾਈਜ਼ ਦੀ ਗੱਲ ਕਰੀਏ, ਮੇਰੇ ਪਿੱਛੇ ਵੀ ਆਪਾਂ ਜਦੋਂ ਗੱਲਬਾਤ ਕਰ ਰਹੇ ਹਾਂ, ਕਾਫੀ ਮੈਨੂੰ ਲੱਗਦਾ ਪ੍ਰਾਈਜ਼ ਨੇ, ਗਿਣਤੀ ਮੈਨੂੰ ਲੱਗਦਾ ਹੋ ਹੀ ਨਹੀਂ ਸਕਦੀ ਕਿਉਂਕਿ ਕਾਫੀ ਪਏ ਨੇ। ਕਿਹੜੇ ਕਿਹੜੇ ਪ੍ਰਾਈਜ਼ ਜਿਹੜੇ ਅਹਿਮ ਨੇ, ਜਿਹੜਾ ਰੀਸੈਂਟਲੀ ਜਾਂ ਤੁਹਾਨੂੰ ਕਿਹੜਾ ਪ੍ਰਾਈਜ਼ ਤੁਹਾਨੂੰ ਮਿਲਿਆ ਪੜ੍ਹਾਈ ਦੇ ਵਿੱਚ ਤੁਹਾਨੂੰ?
ਇਸ ਤਰ੍ਹਾਂ ਜੀ ਵੀ ਅਧਿਆਪਕ ਵਜੋਂ ਸੇਵਾਵਾਂ ਨਿਭਾਉਂਦਿਆਂ ਨਿਭਾਉਂਦਿਆਂ ਜੋ ਇਹ ਸਾਰਾ ਪਿਆਰ, ਸਤਿਕਾਰ, ਮਾਣ ਹੈ ਨਾ, ਬੱਚਿਆਂ ਦੀ ਬਦੌਲਤ, ਸਿੱਖਿਆ ਵਿਭਾਗ ਦੀ ਬਦੌਲਤ ਮਿਲਿਆ। ਅਤੇ ਮੈਨੂੰ ਸਾਡੇ ਮਾਨਯੋਗ ਰਾਸ਼ਟਰਪਤੀ ਜੀ ਵੱਲੋਂ ਦੋ ਹਜ਼ਾਰ ਤੇਰ੍ਹਾਂ ਦੇ ਵਿੱਚ ਅਧਿਆਪਕ ਰਾਸ਼ਟਰੀ ਪੁਰਸਕਾਰ ਜਿਹੜਾ ਮਿਲਿਆ ਸੀ। ਇਸ ਤੋਂ ਪਹਿਲਾਂ ਦੋ ਹਜ਼ਾਰ ਨੌ ਦੇ ਵਿੱਚ ਅਧਿਆਪਕ ਰਾਜ ਪੁਰਸਕਾਰ ਪੰਜਾਬ ਸਰਕਾਰ ਵੱਲੋਂ ਮਿਲਿਆ ਸੀ। ਉਸ ਤੋਂ ਪਹਿਲਾਂ ਕਾਫੀ ਸਾਰੇ ਇਸ ਤਰ੍ਹਾਂ ਦੇ ਮਾਣ ਸਨਮਾਨ, ਕਿਉਂਕਿ ਬੱਚਿਆਂ ਨੂੰ ਮੈਂ ਗਾ ਕੇ ਪੜ੍ਹਾਉਣਾ, ਜਦੋਂ ਬੱਚਿਆਂ ਨੂੰ ਗਾ ਕੇ ਪੜ੍ਹਾਉਣਾ ਸ਼ੁਰੂ ਕੀਤਾ ਸੀ ਤਾਂ ਸਾਡੇ ਜਿੱਥੇ ਅਧਿਆਪਕ ਸਾਹਿਬਾਨ ਨੂੰ ਸਾਡਿਆਂ ਨੂੰ ਇਹਨਾਂ ਦੀ ਬਦੌਲਤ, ਬੱਚਿਆਂ ਦੀ ਬਦੌਲਤ ਇਨਾਮ ਮਿਲਦੇ ਨੇ, ਉੱਥੇ ਬੱਚਿਆਂ ਨੂੰ ਬਹੁਤ ਸਾਰੇ ਇਨਾਮ, ਮਾਣ ਸਨਮਾਨ ਮਿਲੇ ਨੇ। ਮੈਨੂੰ ਲੱਗਦਾ ਵੀ ਉਹ ਵੀ ਮੇਰੇ ਮਾਣ ਸਨਮਾਨ ਨੇ, ਹੈ ਨਾ। ਅਤੇ ਅਸੀਂ ਕਿਉਂਕਿ ਜਦੋਂ ਗਾ ਕੇ ਕਿਤੇ ਵੀ ਸਾਡੇ ਬੱਚੇ ਜਾਂਦੇ ਸੀ, ਆਪਣਾ ਗੀਤ ਪੇਸ਼ ਕਰਦੇ ਸੀ, ਜਿਹੜੇ ਉਹ ਸਨਮਾਨ ਮਿਲੇ ਜਾਂ ਜਿਹੜੇ ਤੁਸੀਂ ਪਿੱਛੇ ਵੇਖ ਰਹੇ ਹੋ, ਇਹ ਸਾਰੇ ਬੱਚਿਆਂ ਨੂੰ ਮੈਂ ਸਮਰਪਿਤ ਕਰਦਾ, ਉਹਨਾਂ ਕਰਕੇ ਮਿਲੇ ਨੇ ਜੀ।
ਅੱਛਾ ਸਰ, ਪਿੱਛੇ ਸੋਸ਼ਲ ਮੀਡੀਆ ਤੁਸੀਂ ਆਪਣਾ ਤੁਹਾਡਾ ਪੇਜ ਵੀ ਮਿਲਦਾ ਹੈਗਾ, ਤੁਸੀਂ ਉੱਥੇ ਵੀ ਇੱਕ ਵੀਡੀਓ ਪਾਈ ਸੀ, ਤੁਸੀਂ ਮਤਲਬ ਗਾ ਕੇ ਬੱਚਿਆਂ ਨੂੰ ਵੱਖਰੇ ਤਰੀਕੇ ਨਾਲ ਜਿਹੜਾ ਤੁਸੀਂ ਪੜ੍ਹਾਉਂਦੇ, ਕਿਉਂ ਤਾਂ ਕਿ ਬੱਚਿਆਂ ਦਾ ਵੀ ਮਨ ਲੱਗਿਆ ਰਹੇ, ਕਿਉਂਕਿ ਜਦੋਂ ਬੱਚਾ ਗਾ ਕੇ ਜਦੋਂ ਤੁਸੀਂ ਬੱਚਿਆਂ ਨੂੰ ਪੜ੍ਹਾਉਂਦੇ ਆ, ਬੱਚੇ ਦਾ ਮਨ ਲੱਗਿਆ ਰਹਿੰਦਾ, ਤੇ ਉਹਦੇ ਕੁਝ ਬੋਲ ਸਾਨੂੰ ਸੁਣਾ ਦਿਓ, ਕਿਸ ਤਰੀਕੇ ਨਾਲ ਤੁਸੀਂ ਪੜ੍ਹਾਉਂਦੇ ਸੀ, ਉਹਦੇ ਕਰਕੇ ਵੀ ਤੁਹਾਨੂੰ ਜਿਹੜਾ ਅਵਾਰਡ ਮਿਲਿਆ ਸੀਗਾ ਤੁਹਾਨੂੰ।
ਹਾਂਜੀ, ਜਿਵੇਂ ਅਸੀਂ ਪਹਿਲਾਂ ਮੈਂ ਪ੍ਰਾਇਮਰੀ ਸਕੂਲ ਦੇ ਵਿੱਚ ਅਧਿਆਪਕ ਸੀਗਾ ਤਾਂ ਉਦੋਂ ਅਸੀਂ ਪੰਜਾਬੀ ਵਰਣਮਾਲਾ ਸਿਖਾਉਣ ਦੇ ਲਈ ਇਸ ਤਰ੍ਹਾਂ ਗੀਤ ਬਣਾਇਆ ਸੀ। ਊੜਾ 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 ਊੜਾ, ਮਾਂ ਬੋਲੀ ਪੰਜਾਬੀ ਦੇ ਨਾਲ ਰਿਸ਼ਤਾ ਸਾਡਾ ਗੂੜਾ। ਊੜਾ ਉਂਗਲ ਹੂੜਾ ਹੂਠ, ਊੜਾ ਹੁੱਲੂ ਹੂੜਾ ਹੂਠ, ਊੜਾ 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 ਊੜਾ, ਆੜਾ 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 ਆੜਾ, ਮਾਂ ਬੋਲੀ ਪੰਜਾਬੀ ਸਿੱਖੀਏ ਉਹੀ ਖਾਸ ਦਿਹਾੜਾ। ਆੜਾ ਅੰਬ ਆੜਾ ਅਨਾਰ, ਆੜਾ ਅੱਖ ਆੜਾ ਚਾਰ, ਆੜਾ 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 ਆੜਾ, ਇਸ ਤਰ੍ਹਾਂ ਅਸੀਂ ਊੜੇ ਤੋਂ ਲੈ ਕੇ ਲੱਲੇ ਪੈਰ ਬਿੰਦੀ ਤੱਕ ਇਹ ਸਾਰਾ ਵੀਡੀਓ ਬਣਾਇਆ ਸੀ ਅਤੇ ਇਸ ਵੀਡੀਓ ਨੂੰ ਅਮੈਰੀਕਨ ਇੰਡੀਆ ਫਾਊਂਡੇਸ਼ਨ ਵੱਲੋਂ ਪਹਿਲਾ ਇਨਾਮ ਮਿਲਿਆ ਸੀ ਵੀ ਬੱਚਿਆਂ ਨੂੰ ਤਕਨੀਕ ਨਾਲ ਜੋੜ ਕੇ ਤੁਸੀਂ ਕਿਸ ਤਰ੍ਹਾਂ ਪੜ੍ਹਾ ਸਕਦੇ ਹੋ। ਇਹ ਸਾਡੇ ਉਦੋਂ ਇੰਡੀਆ ਦੇ ਵਿੱਚ ਪਹਿਲੇ ਨੰਬਰ 'ਤੇ ਇਹ ਸਾਨੂੰ ਵੀਡੀਓ ਦਾ ਜਿਹੜਾ ਇਨਾਮ ਮਿਲਿਆ ਸੀ ਜੀ।
ਚਲੋ, ਬਹੁਤ ਤੁਹਾਨੂੰ ਅ, ਮੁਬਾਰਕ ਹੈ ਜਿਹੜਾ ਤੁਹਾਨੂੰ ਇਨਾਮ ਮਿਲਿਆ ਸੀਗਾ।
ਸ਼ੁਕਰੀਆ ਜੀ, ਸ਼ੁਕਰੀਆ ਜੀ।
ਤੇ ਅੱਛਾ ਸਰ, ਕਿਉਂਕਿ ਜਿਹੜਾ ਆਪਾਂ ਸਕੂਲਾਂ 'ਚ ਅਕਸਰ ਦੇਖਦੇ ਹਾਂ ਜਾਂ ਅ, ਸਰਕਾਰੀ ਸਕੂਲ ਹੋਣ ਜਾਂ ਪ੍ਰਾਈਵੇਟ ਸਕੂਲ ਹੋਣ, ਕਿਉਂਕਿ ਉੱਥੇ ਆਮ ਤਰੀਕੇ ਨਾਲ ਜਿਵੇਂ ਪੜ੍ਹਾਇਆ ਜਾਂਦਾ, ਜਿਵੇਂ ਨੋਰਮਲ ਤਰੀਕੇ ਨਾਲ, ਪਰ ਤੁਸੀਂ ਗਾ ਕੇ ਪੜ੍ਹਾਇਆ, ਕਿਵੇਂ ਤੁਹਾਡੇ ਮਨ ਦੇ ਵਿੱਚ ਆਇਆ ਜਾਂ ਕਿ ਤੁਹਾਨੂੰ ਇਹ ਲੱਗਿਆ ਕਿ ਬੱਚੇ ਇਸ ਤਰੀਕੇ ਨਾਲ ਮਤਲਬ ਜਲਦੀ ਕੈਚ ਕਰ ਸਕਣਗੇ ਗੱਲ ਨੂੰ ਜਾਂ ਪੜ੍ਹ ਸਕਣਗੇ ਜਲਦੀ ਜਾਂ ਵਧੀਆ ਪੜ੍ਹਾਈ ਲੈ ਸਕਣਗੇ? ਤੁਹਾਡੇ ਦਿਮਾਗ 'ਚ ਕਿੱਦਾਂ ਆਈਡੀਆ ਆਇਆ, ਕੀ ਸੋਚ ਰੱਖੀ ਸਰ ਤੁਸੀਂ?
ਇਹਦੇ ਲਈ ਵੀ ਮੈਂ ਮੇਰੇ ਅਧਿਆਪਕਾਂ ਦਾ ਰਿਣੀ ਹਾਂ, ਜਿਨ੍ਹਾਂ ਨੇ ਸਾਨੂੰ ਅਧਿਆਪਕ ਵਜੋਂ ਪੜ੍ਹਾਉਣ ਦੇ ਲਈ ਤਿਆਰ ਕੀਤਾ। ਉਸ ਵੇਲੇ ਉਹ ਗੱਲ ਕਰਿਆ ਕਰਦੇ ਸੀ ਵੀ ਤੁਸੀਂ ਜਦੋਂ ਬੱਚਿਆਂ ਦੇ ਕੋਲ ਜਾਣਾ, ਜੇ ਤਾਂ ਉਸ ਤਰੀਕੇ ਨਾਲ ਪੜ੍ਹਾਓਗੇ ਜਿਹੜੇ ਰਵਾਇਤੀ ਤਰੀਕੇ ਪਹਿਲਾਂ ਹੀ ਚੱਲੀ ਜਾਂਦੇ ਨੇ, ਹੈ ਨਾ, ਤਾਂ ਸ਼ਾਇਦ ਥੋੜ੍ਹਾ ਔਖਾ ਲੱਗੇ, ਪਰ ਜੇ ਕੁਝ ਹਟ ਕੇ ਨਵਾਂ ਪ੍ਰਯੋਗ ਕਰੋਗੇ, ਨਵਾਂ ਤਰੀਕਾ ਅਪਣਾਓਗੇ ਤਾਂ ਬੱਚਿਆਂ ਦੇ ਲਈ ਵਧੀਆ ਹੋਊਗਾ। ਕਿਉਂਕਿ ਮੈਨੂੰ ਲਿਖਣ ਦਾ ਅਤੇ ਗਾਉਣ ਦਾ ਸ਼ੌਂਕ ਸੀ, ਮੈਂ ਸੋਚਿਆ ਵੀ ਮੈਂ ਆਪਣਾ ਸ਼ੌਂਕ ਕਿਉਂ ਨਾ ਬੱਚਿਆਂ ਨੂੰ ਸਮਰਪਿਤ ਕਰਾਂ, ਹੈ ਨਾ। ਮੈਂ ਉਸ ਤਰ੍ਹਾਂ ਦੇ ਗੀਤ ਲਿਖੇ, ਉਸ ਤਰ੍ਹਾਂ ਦੇ ਗੀਤ ਤਿਆਰ ਕੀਤੇ। ਫਿਰ ਜਦੋਂ ਬੱਚਿਆਂ ਦੇ ਨਾਲ ਰਲ ਕੇ ਗਾਉਣਾ ਸ਼ੁਰੂ ਕੀਤਾ, ਕਿਉਂਕਿ ਬੱਚੇ ਦੇ ਨਾਲ ਜਦੋਂ ਤੁਸੀਂ ਸ਼ਮੂਲੀਅਤ ਉਹਦੀ ਪੂਰੀ ਕਰਵਾਉਂਦੇ ਹੋ ਤਾਂ ਉਹਦੀਆਂ ਪੰਜੇ ਗਿਆਨ ਇੰਦਰੀਆਂ ਸ਼ਾਮਲ ਹੁੰਦੀਆਂ ਨੇ, ਹੈ ਨਾ, ਤਾਂ ਉਸ ਵੇਲੇ ਬੱਚੇ ਨੂੰ ਵੀ ਚੰਗਾ ਲੱਗਦਾ, ਸਾਨੂੰ ਵੀ ਚੰਗਾ ਲੱਗਦਾ। ਅਤੇ ਕੁਛ ਕੁ ਗੱਲਾਂ ਜਿਹੜੀਆਂ ਬੱਚੇ ਨੂੰ ਅਸੀਂ ਭਾਸ਼ਣ ਦੇ ਰਾਹੀਂ, ਲੈਕਚਰ ਰਾਹੀਂ ਸਿਖਾਉਣ ਦੀ ਕੋਸ਼ਿਸ਼ ਕਰਦੇ ਹਾਂ, ਜਾਂ ਕਹਿ ਲਓ ਨੈਤਿਕ ਸਿੱਖਿਆ ਦੀਆਂ ਜਾਂ ਵਾਤਾਵਰਨ ਬਾਰੇ ਜਾਂ ਹੋਰ, ਮੈਂ ਉਹਨਾਂ ਦੇ ਗੀਤ ਬਣਾਏ ਤਾਂ ਮੈਨੂੰ ਲੱਗਿਆ ਵੀ ਉਸ ਤਰੀਕੇ ਦੇ ਨਾਲ ਆ ਜਿਹੜਾ ਕੰਮ ਸੌਖਾ ਹੋ ਜੂ। ਜਿਸ ਤਰ੍ਹਾਂ ਤੁਹਾਨੂੰ ਪੰਜਾਬੀ ਵਰਣਮਾਲਾ ਦੀ ਗੱਲ ਕੀਤੀ ਆ, ਫਿਰ ਪੰਜਾਬੀ ਵਿਆਕਰਨ ਨੂੰ ਬਹੁਤ ਔਖਾ ਮਹਿਸੂਸ ਕਰਦੇ ਨੇ, ਹੈ ਨਾ, ਉਹਦੇ ਲਈ ਵੀ ਆਪਾਂ ਸਾਰੀ ਵਿਆਕਰਨ ਦੇ ਗੀਤ ਲਿਖੇ, ਗੀਤ ਲਿਖ ਕੇ ਬੱਚਿਆਂ ਦੇ ਨਾਲ ਗਾਏ। ਵੱਖ ਵੱਖ ਜਿਹੜੇ ਵਿਸ਼ੇ ਨੇ ਜਿਹੜੇ ਬੱਚੇ ਨੂੰ ਲੱਗਦਾ ਹੁੰਦਾ, ਚਾਹੇ ਉਹ ਮੈਥ ਵਿਸ਼ਾ, ਚਾਹੇ ਉਹ ਪੰਜਾਬੀ ਦਾ ਕਹਿ ਲਓ ਅਤੇ ਚਾਹੇ ਸਾਇੰਸ ਕਹਿ ਲਓ, ਕੋਈ ਵੀ ਜਿਹੜੇ ਛੋਟੇ ਛੋਟੇ ਗੀਤ ਬਣਾ ਕੇ ਫਿਰ ਅਸੀਂ ਗਾ ਕੇ ਇਸ ਤਰ੍ਹਾਂ ਸ਼ੁਰੂ ਕੀਤਾ ਜੀ।
ਅੱਛਾ ਸਰ, ਕਿਹੜੀ ਕਿਹੜੀ ਕਲਾਸ ਨੂੰ ਤੁਸੀਂ ਇਹ ਪੜ੍ਹਾਉਂਦੇ ਹੋ, ਜੇ ਚਾਹੇ ਗਾਣਿਆਂ ਦੇ ਰੂਪ ਵਿੱਚ ਤੁਸੀਂ ਅਲੱਗ ਜਿਹੇ ਤਰੀਕੇ ਨਾਲ ਪੜ੍ਹਾਉਂਦੇ, ਬੱਚੇ ਦਾ ਦਿਲ ਲੱਗਿਆ ਰਹਿੰਦਾ, ਕਿਹੜੀ ਕਿਹੜੀ ਕਲਾਸ ਤੱਕ ਤੁਸੀਂ ਪੜ੍ਹਾਉਂਦੇ ਹੋ?
ਪਹਿਲਾਂ ਮੈਂ ਪ੍ਰਾਇਮਰੀ ਸਕੂਲ ਦੇ ਵਿੱਚ ਪੜ੍ਹਾਇਆ ਜੀ, ਪਹਿਲੀ ਤੋਂ ਪੰਜਵੀਂ। ਹੁਣ ਮੈਂ ਛੇਵੀਂ ਤੋਂ ਦਸਵੀਂ ਨੂੰ ਪੜ੍ਹਾਉਣਾ ਅਤੇ ਇਸ ਦੇ ਨਾਲ ਨਾਲ ਵੱਖ ਵੱਖ ਸਕੂਲਾਂ ਦੇ ਵਿੱਚ ਮੈਨੂੰ ਬੁਲਾਇਆ ਜਾਂਦਾ। ਉੱਥੇ ਫਿਰ ਮੇਰੇ ਲਈ ਕੋਈ ਕਲਾਸ ਦੀ ਤਾਂ ਹੈ ਨਾ, ਉੱਥੇ ਬਾਰ੍ਹਵੀਂ ਵਾਲੇ ਬੱਚੇ ਵੀ ਹੁੰਦੇ ਆ।
ਸੀਮਾ ਹੀ ਨਹੀਂ ਹੁੰਦੀ।
ਕਈ ਵਾਰੀ ਮੈਨੂੰ ਕਾਲਜਾਂ ਵਿੱਚ ਬੁਲਾਇਆ ਜਾਂਦਾ, ਕਈ ਵਾਰੀ ਯੂਨੀਵਰਸਿਟੀਆਂ ਵਿੱਚ ਵੀ ਬੁਲਾਇਆ ਜਾਂਦਾ। ਸਾਰੇ ਬੱਚਿਆਂ ਦੇ ਨਾਲ ਮੈਨੂੰ ਰੂਬਰੂ ਹੋਣ ਦਾ ਮੌਕਾ ਮਿਲਦਾ ਅਤੇ ਜਿਸ ਤਰ੍ਹਾਂ ਦੇ ਬੱਚਿਆਂ ਦਾ ਪੱਧਰ ਆ, ਮੈਂ ਉਸ ਤਰ੍ਹਾਂ ਦੇ ਬੱਚਿਆਂ ਨਾਲ ਗੱਲਾਂ ਕਰਦਾ, ਉਸ ਤਰ੍ਹਾਂ ਦੇ ਗੀਤ ਗਾ ਕੇ ਬੱਚਿਆਂ ਨਾਲ।
ਚਲੋ, ਬਹੁਤ ਵਧੀਆ ਗੱਲ ਆ ਸਰ, ਤੁਸੀਂ ਅਲੱਗ ਤਰੀਕੇ ਨਾਲ ਪੜ੍ਹਾਉਂਦੇ ਹੋ। ਅੱਛਾ, ਜੇਕਰ ਗੱਲ ਕਰੀਏ ਇਹ ਸਬਜੈਕਟ, ਜਿਵੇਂ ਹੁਣ ਪੰਜਾਬੀ ਸਬਜੈਕਟ, ਕੋਈ ਹੋਰ ਵੀ ਸਬਜੈਕਟ ਬਾਰੇ ਤੁਸੀਂ ਸੋਚਿਆ ਵੀ ਉਹ ਆਹ ਵੱਖਰੇ ਤਰੀਕੇ ਨਾਲ ਬੱਚਿਆਂ ਨੂੰ ਜਿਹੜਾ ਕਿ ਪੜ੍ਹਾਈ ਨਾਲ ਜੋੜਿਆ ਜਾ ਸਕਦੇ, ਬੱਚੇ ਵਧੀਆ ਤਰੀਕੇ ਨਾਲ ਪੜ੍ਹਾਈ ਕਰ ਸਕਣ?
ਜਿਵੇਂ ਦੇਖੋ, ਅੱਗੇ ਬਚਪਨ ਤੋਂ ਤੁਸੀਂ ਵੀ ਪਹਾੜੇ ਪੜ੍ਹੇ ਹੋਣਗੇ, ਹੈ ਨਾ, ਪਹਾੜੇ ਹਿਸਾਬ ਦਾ ਕੰਮ ਹੈ ਨਾ, ਉਹ ਮੈਂ ਗਾ ਕੇ ਵੀਡੀਓ ਬਣਾਈ ਸੀ, ਉਹਨਾਂ ਨੂੰ ਲੱਖਾਂ ਦੇ ਵਿੱਚ ਜਿਹੜਾ ਸਾਡੇ ਵਿਊ ਮਿਲੇ, ਲੋਕਾਂ ਨੇ ਬਹੁਤ ਦੇਖਿਆ। ਜਿਵੇਂ ਅਸੀਂ ਗਾਉਂਦੇ ਹੁੰਦੇ ਹਾਂ, ਇੱਕ ਦੂਣੀ ਦੂਣੀ ਤੇ ਦੋ ਦੂਣੀ ਚਾਰ, ਤਿੰਨ ਦੂਣੀ ਛੇ ਤੇ ਚਾਰ ਦੂਣੀ ਅੱਠ, ਇਸ ਤਰ੍ਹਾਂ ਹੀ ਸਾਰੇ ਪਹਾੜੇ ਜਿਹੜੇ ਨੇ ਉਹ ਗਾ ਕੇ ਵੀਡੀਓ ਬਣਾਏ ਹੋਏ ਨੇ। ਅਤੇ ਬਾਕੀ ਵੱਖ ਵੱਖ ਵਿਸ਼ਿਆਂ ਦੇ ਜਿਹੜੇ ਗੀਤ ਬਣਾਏ ਹੋਏ ਨੇ, ਸਾਇੰਸ ਨਾਲ ਸੰਬੰਧਿਤ ਵੀ ਸਾਡੇ ਵਿਗਿਆਨੀਆਂ ਨੇ ਕਾਢਾਂ ਕੱਢੀਆਂ ਨੇ, ਉਹਦੇ ਗੀਤ ਬਣਾਏ ਨੇ, ਸਮਾਜਿਕ ਸਿੱਖਿਆ ਨਾਲ ਸੰਬੰਧਿਤ, ਇਤਿਹਾਸ ਨਾਲ ਸੰਬੰਧਿਤ, ਸਾਰੇ ਵਿਸ਼ਿਆਂ ਦੇ ਅਸੀਂ ਗੀਤ ਬਣਾ ਕੇ ਗਾਉਂਦੇ ਹਾਂ ਜੀ।
ਅੱਛਾ, ਹੋਰ ਵੀ ਅਧਿਆਪਕ ਹੋਣਗੇ ਜਿਹੜੀ ਜਦੋਂ ਤੁਹਾਡੀ ਤੁਸੀਂ ਵੀਡੀਓ ਦੇਖੀ ਹੋਣੀ ਆ ਜਾਂ ਫਿਰ ਖਬਰਾਂ ਚੱਲਦੀਆਂ ਨੇ, ਤੁਸੀਂ ਇੰਟਰਵਿਊ ਤੁਹਾਡੀ ਚੱਲਦੀ ਆ, ਜਾਂ ਫਿਰ ਆਪਾਂ ਕਹਿੰਦੇ ਹਾਂ ਗੱਲਬਾਤ ਹੁੰਦੀ ਹੋਣੀ ਆ ਵੀ ਤੁਹਾਡੇ ਨਾਲ ਵੀ ਵੀ ਤੁਸੀਂ ਤੁਹਾਡਾ ਤਰੀਕਾ ਬਹੁਤ ਵਧੀਆ, ਜਾਂ ਉਹਨਾਂ ਨੇ ਕੋਸ਼ਿਸ਼ ਕੀਤੀ ਹੋਣੀ ਵੀ ਅਸੀਂ ਵੀ ਇੱਦਾਂ ਕਰੀਏ, ਜਾਂ ਕੋਈ ਗੱਲਬਾਤ ਹੋਈ ਕੋਈ ਆਸ-ਪਾਸ ਦੇ ਸਕੂਲਾਂ ਦੇ ਅਧਿਆਪਕ ਨਾਲ?
ਹਾਂਜੀ ਹਾਂਜੀ, ਇਕੱਲਾ ਆਸ-ਪਾਸ ਨਹੀਂ ਜੀ, ਜਦੋਂ ਅਸੀਂ ਵੀਡੀਓ ਉਹਦੇ 'ਤੇ ਅਪਲੋਡ ਕਰਦੇ ਹਾਂ ਤਾਂ ਮੇਰਾ ਖਿਆਲ ਆ ਵੀ ਭਾਰਤ ਦੇ ਵਿੱਚੋਂ ਤਾਂ ਵੱਖ-ਵੱਖ ਰਾਜਾਂ ਤੋਂ ਤਾਂ ਫੋਨ ਸਾਨੂੰ ਆਉਂਦੇ ਹੀ ਆਉਂਦੇ ਨੇ, ਹੈ ਨਾ, ਨਾਲ ਨਾਲ ਹੋਰ ਦੇਸ਼ਾਂ ਤੋਂ ਵੀ ਆਉਂਦੇ ਨੇ, ਅਤੇ ਉਹਨਾਂ ਨੇ ਵੀ ਇਸ ਜਿਹੜਾ ਸਾਡਾ ਤਰੀਕਾ ਵਾ ਇਹਨੂੰ ਬਹੁਤ ਵਧੀਆ ਢੰਗ ਨਾਲ ਉਹਨਾਂ ਨੇ ਅਪਣਾਇਆ ਅਤੇ ਜਿੱਥੇ ਜਿੱਥੇ ਮੈਂ ਉਹਨਾਂ ਨੂੰ ਦੱਸ ਸਕਦਾ ਵੀ ਅਸੀਂ ਇਸ ਤਰ੍ਹਾਂ ਕਰਦੇ ਹਾਂ ਅਤੇ ਮੈਂ ਉਹਨਾਂ ਨੂੰ ਦੱਸਦਾ ਜੀ ਜ਼ਰੂਰ। ਅਤੇ ਕਾਫੀ ਅਧਿਆਪਕ ਸਾਹਿਬਾਨ ਇਸ ਤਰ੍ਹਾਂ ਜਿਹੜਾ ਗੀਤ ਗਾ ਕੇ ਬਣਾਉਂਦੇ ਨੇ ਜੀ।
ਪੜ੍ਹਾਉਣਾ ਸ਼ੁਰੂ ਕਰ ਦਿੱਤਾ ਹੁਣ।
ਹਾਂ, ਚੰਗਾ ਲੱਗਦਾ ਵੀ ਉਹਨਾਂ ਨੇ ਵੀ ਇਸ ਤਰ੍ਹਾਂ ਸ਼ੁਰੂ ਕੀਤਾ ਇਹ ਤਰੀਕਾ।
ਅੱਛਾ ਸਰ, ਕਿਉਂਕਿ ਇੱਕ ਸੀਮਾ ਹੁੰਦੀ ਪੜ੍ਹਾਉਣ ਦੀ ਵੀ ਸੀਮਾ ਹੁੰਦੀ ਹੈ ਸਕੂਲਾਂ ਦੇ ਵਿੱਚ, ਜਦੋਂ ਤੁਸੀਂ ਰਿਟਾਇਰਡ ਹੋਵੋਗੇ ਉਸ ਤੋਂ ਬਾਅਦ ਕੀ ਸੋਚਿਆ ਕਿ ਜਿਸ ਤਰੀਕੇ ਨਾਲ ਤੁਹਾਡਾ ਵੱਖਰਾ ਅੰਦਾਜ਼ ਆ ਬੱਚਿਆਂ ਨੂੰ ਪੜ੍ਹਾਉਣ ਦਾ, ਉਹ ਕਾਫੀ ਸੋਸ਼ਲ ਮੀਡੀਆ 'ਤੇ ਵਾਇਰਲ ਵੀ ਹੋ ਰਹੀ ਹੈ, ਚਲੋ ਤੰਗ ਤਰੀਕਾ ਵੀ ਬਹੁਤ ਵਧੀਆ ਕਿਉਂਕਿ ਬੱਚੇ ਤਰੀਕੇ ਨਾਲ ਇਸ ਤਰੀਕੇ ਨਾਲ ਜਲਦੀ ਜਾਂ ਆਪਾਂ ਕਹਿ ਸਕਦੇ ਸਿੱਖ ਲੈਂਦੇ ਨੇ, ਤੇ ਰਿਟਾਇਰ ਹੋਣ ਤੋਂ ਬਾਅਦ ਵੀ ਤੁਸੀਂ ਕੀ ਸੋਚਿਆ ਮਨ ਦੇ ਵਿੱਚ, ਇੱਦਾਂ ਹੀ ਕੰਟੀਨਿਊ ਕਰੋਗੇ ਜਾਂ ਵੱਖਰੀ ਜਿਹੜੀ ਕਲਾਸ ਦਿੱਤੀ ਜਾਊਗੀ ਤੁਹਾਡੇ ਵੱਲੋਂ ਵੀ?
ਨਹੀਂ, ਤੁਸੀਂ ਮੈਨੂੰ ਦੱਸੋ ਵੀ ਤੁਹਾਨੂੰ ਲੱਗਦਾ ਅਧਿਆਪਕ ਕਦੇ ਰਿਟਾਇਰ ਹੁੰਦਾ ਹੈ ਨਾ? ਉਹ ਇੱਕ ਮਤਲਬ ਨੌਕਰੀ ਤੋਂ ਰਿਟਾਇਰ ਹੋਣਾ ਕਹਿ ਸਕਦੇ ਹਾਂ, ਪਰ ਜਿਹੜਾ ਇਹ ਸਾਹਿਤਕ ਕੰਮ ਨੇ, ਜਿਹੜੇ ਗਾਉਣ ਵਾਲੇ ਕੰਮ ਨੇ, ਇਹ ਤਾਂ ਸਾਡੇ ਨਾਲ ਪੰਜਾਬੀਆਂ ਦੇ ਨਾਲ ਬਚਪਨ ਤੋਂ ਲੈ ਕੇ ਅਖੀਰ ਤੱਕ ਜੁੜੇ ਹੋਏ ਨੇ, ਹੈ ਨਾ।
ਹਾਂ, ਨੌਕਰੀ ਤੋਂ।
ਅਤੇ ਮੇਰੇ 'ਤੇ ਤਾਂ ਤੁਹਾਡੇ ਅਧਿਆਪਕ ਸਾਹਿਬਾਨਾਂ ਦੀ, ਸਾਡੇ ਬੱਚਿਆਂ ਦੀ, ਪਰਮਾਤਮਾ ਦੀ ਕਿਰਪਾ ਕਿ ਸਾਡੇ ਕੋਲ ਇਸ ਤਰ੍ਹਾਂ ਦਾ ਬਹੁਤ ਵੱਡਾ ਸੰਸਾਰ ਜਿਹਦੇ ਨਾਲ ਆਪਾਂ ਹੁਣ ਜੁੜ ਗਏ ਹਾਂ ਅਤੇ ਆਪਾਂ ਲਗਾਤਾਰ ਇਸ ਸਫ਼ਰ ਦੇ ਵਿੱਚ ਇਸੇ ਤਰ੍ਹਾਂ ਹੀ ਚੱਲਦੇ ਰਹਿਣਾ ਜਦੋਂ ਤੱਕ ਸਾਡੇ ਸਾਹ ਚੱਲਦੇ ਨੇ, ਜਦੋਂ ਤੱਕ ਚੱਲਦੇ ਸਾਹ ਨਹੀਂ ਜਿੰਦੇ, ਲੱਭਾਂਗੇ ਨਵੇਂ ਰਾਹ ਨਹੀਂ ਜਿੰਦੇ, ਹੈ ਨਾ, ਉਦੋਂ ਤੱਕ ਆਪਣਾ ਇਹ ਸਫ਼ਰ ਇਸ ਤਰ੍ਹਾਂ ਚੱਲਦਾ ਰਹੂਗਾ।
ਅੱਛਾ ਸਰ, ਅਧਿਆਪਕ ਦਿਵਸ 'ਤੇ ਬੱਚਿਆਂ ਨੂੰ ਕੀ ਕਹਿਣਾ ਚਾਹੁੰਦੇ ਹੋ, ਜਿਹੜੇ ਜਿਹੜੇ ਬੱਚਿਆਂ ਨੂੰ ਤੁਸੀਂ ਪੜ੍ਹਾਉਂਦੇ ਜਾਂ ਹੋਰ ਵੀ ਜਿਹੜੇ ਬੱਚੇ ਹੈਗੇ ਨੇ ਉਹਨਾਂ ਨੂੰ ਕੀ ਮੈਸੇਜ ਦੇਣਾ ਚਾਹੁੰਦੇ ਹੋ ਤੁਸੀਂ ਅਧਿਆਪਕ ਦਿਵਸ?
ਮੈਂ ਅਧਿਆਪਕ ਬਾਰੇ ਦੋ ਕੁ ਗੱਲਾਂ ਤੁਹਾਡੇ ਨਾਲ ਕਰਨੀਆਂ ਸੀ। ਪਹਿਲਾਂ ਇੱਕ ਮੈਨੂੰ ਉਹਨਾਂ ਦੀ ਕਵਿਤਾ ਯਾਦ ਆਉਂਦੀ ਹੈ ਅਧਿਆਪਕ ਅਧਿਆਪਕ ਦੇ ਬਾਰੇ ਵੀ ਬੱਚੇ ਦੇ ਨਾਲ ਬੱਚਾ ਹੋ ਕੇ ਉਹਦੇ ਕੋਮਲ ਮਨ ਨੂੰ ਛੋਹ ਕੇ ਮੈਂ ਤਾਂ ਉਸ ਦੀ ਮਾਂ ਬਣਨਾ ਹੈ, ਮੈਂ ਅਧਿਆਪਕ ਤਾਂ ਬਣਨਾ ਹੈ, ਮੈਂ ਅਧਿਆਪਕ ਤਾਂ ਬਣਨਾ ਹੈ। ਉਹਦੇ ਮਨ ਵਿੱਚ ਬਹੁਤ ਨੇ ਗੱਲਾਂ, ਮਾਰਨ ਵੱਡੀਆਂ ਵੱਡੀਆਂ ਛੱਲਾਂ, ਮੈਂ ਸਾਗਰ ਦੀ ਥਾਂ ਬਣਨਾ ਹੈ, ਮੈਂ ਅਧਿਆਪਕ ਤਾਂ ਬਣਨਾ ਹੈ। ਅਧਿਆਪਕ ਹੋਣਾ ਇੱਕ ਬਹੁਤ ਵੱਡਾ ਚੰਗੇ ਭਾਗ ਦੀ ਨਿਸ਼ਾਨੀ ਹੁੰਦੀ ਆ ਵੀ ਸਾਡੇ 'ਤੇ ਕੁਦਰਤ ਦੀ, ਪਰਮਾਤਮਾ ਦੀ ਰਹਿਮਤ ਹੋਈ ਆ। ਅਤੇ ਜਿਹੜਾ ਬੱਚਾ ਅਧਿਆਪਕ ਨੂੰ ਪਿਆਰ ਕਰਦਾ ਉਹ ਬਹੁਤ ਕੁਝ ਖੱਟ ਜਾਂਦਾ। ਉਹ ਜਿਹੜਾ ਅਧਿਆਪਕ ਦੇ ਨੇੜੇ ਰਹਿੰਦਾ, ਅਧਿਆਪਕ ਤੋਂ ਬਹੁਤ ਕੁਝ ਸਿੱਖ ਕੇ ਜ਼ਿੰਦਗੀ ਦੇ ਵਿੱਚ ਕਾਮਯਾਬ ਹੁੰਦਾ। ਮੈਂ ਇਹ ਨਹੀਂ ਕਹੂੰਗਾ ਵੀ ਅਧਿਆਪਕ ਇਕੱਲਾ ਸਕੂਲ ਵਿੱਚ ਪੜ੍ਹਾਉਣ ਵਾਲਾ ਅਧਿਆਪਕ ਹੈ। ਜ਼ਿੰਦਗੀ 'ਚ ਮੈਨੂੰ ਜਿੱਥੇ ਜਿੱਥੇ ਵੀ ਮੈਂ ਬੱਚੇ ਤੋਂ ਵੀ ਸਿੱਖਿਆ, ਵੱਡੇ ਤੋਂ ਵੀ ਸਿੱਖਿਆ, ਗੁਆਂਢੀ ਤੋਂ ਵੀ ਸਿੱਖਿਆ ਨਾ, ਉਹ ਸਾਰੇ ਉਸ ਵੇਲੇ ਮੇਰੇ ਅਧਿਆਪਕ ਨੇ। ਹਾਲਾਤਾਂ ਤੋਂ ਸਿੱਖਿਆ ਵੀ ਅਧਿਆਪਕ ਇਕੱਲਾ ਹੀ ਅਧਿਆਪਕ ਨਹੀਂ, ਜਿਹੜੇ ਵੀ ਹਾਲਾਤਾਂ ਨੇ ਮੈਨੂੰ ਸਿਖਾਇਆ, ਜਦੋਂ ਅਸੀਂ ਕਿਤੇ ਰਸਤਾ ਗੁੰਮਿਆ ਉਦੋਂ ਵੀ ਕਿਸੇ ਨੇ ਸਿਖਾਇਆ, ਤਾਂ ਉਹ ਸਾਰੇ ਅਧਿਆਪਕ ਨੇ। ਅਤੇ ਉਹ ਅਧਿਆਪਕ ਜਿਹੜਾ ਹੁੰਦਾ ਉਹ ਬੱਚੇ ਦੀ ਜ਼ਿੰਦਗੀ ਤਰਾਸ਼ਦਾ, ਨਿਖਾਰਦਾ। ਉਹ ਇੱਕ ਅਧਿਆਪਕ ਕਾਰੀਗਰ ਹੁੰਦਾ, ਇੱਕ ਅਧਿਆਪਕ ਕਦੇ ਉਹਦੀ ਮਾਂ ਹੁੰਦਾ, ਕਦੇ ਬਾਪ ਹੁੰਦਾ, ਕਦੇ ਦੋਸਤ ਹੁੰਦਾ, ਸਾਰਾ ਕੁਛ ਹੁੰਦਾ, ਹੈ ਨਾ। ਅਤੇ ਦੋ ਲਾਈਨਾਂ ਮੈਂ ਅਧਿਆਪਕ ਬਾਰੇ ਗਾ ਕੇ ਤੁਹਾਡੇ ਨਾਲ ਸਾਂਝੀਆਂ ਕਰਦਾ, ਹੈ ਨਾ। ਅੱਖਰਾਂ ਦੇ ਨਾਲ ਜਿਹੜੇ ਗੂੜੀ ਸਾਂਝ ਪਵਾਉਂਦੇ ਨੇ, ਸਾਰੀ ਜ਼ਿੰਦਗੀ ਸਾਰੀ ਜ਼ਿੰਦਗੀ ਉਹ ਅਧਿਆਪਕ ਚੇਤੇ ਆਉਂਦੇ ਨੇ, ਸਾਰੀ ਜ਼ਿੰਦਗੀ। ਚਾਵਾਂ ਦੇ ਨਾਲ ਪੂਰੀ ਕਰਕੇ ਜਦੋਂ ਦਿਖਾਉਣੀ ਕਾਪੀ, ਅੱਜ ਤੱਕ ਪੂਰੀ ਯਾਦ ਹੈ ਮੈਨੂੰ ਉਹਦੀ ਦਿੱਤੀ ਥਾਪੀ। ਡਿੱਗੇ ਪਏ ਨੂੰ ਉੱਠਣ ਦੇ ਗੁਰ ਜੋ ਸਮਝਾਉਂਦੇ ਨੇ, ਸਾਰੀ ਜ਼ਿੰਦਗੀ ਸਾਰੀ ਜ਼ਿੰਦਗੀ ਉਹ ਅਧਿਆਪਕ ਚੇਤੇ ਆਉਂਦੇ ਨੇ, ਸਾਰੀ ਜ਼ਿੰਦਗੀ।
ਬਹੁਤ ਬਹੁਤ ਧੰਨਵਾਦ ਜੀ। ਇਹ ਜੀ ਬਿਲਕੁਲ, ਵਿਸ਼ਵ ਭਰ ਦੇ ਵਿੱਚ ਅਧਿਆਪਕ ਦਿਵਸ ਮਨਾਇਆ ਜਾ ਰਿਹਾ। ਸਾਡੇ ਨਾਲ ਖੇੜੀ ਝਮੇੜੀ ਦੇ ਜਿਹੜੇ ਮੌਜੂਦਾ ਟੀਚਰ ਕਰਮਜੀਤ ਸਾਡੇ ਨਾਲ ਸੀ। ਉਹਨਾਂ ਨੇ ਆਪਣੇ ਸਫ਼ਰ ਦੀ ਤੇ ਬੱਚਿਆਂ ਨੂੰ ਕਿੱਦਾਂ ਪੜ੍ਹਾਇਆ ਗਿਆ ਉਹਨਾਂ ਵੱਲੋਂ ਤੇ ਕਿਹੜੇ ਕਿਹੜੇ ਉਹਨਾਂ ਨੇ ਅਵਾਰਡ ਜਿੱਤੇ, ਇਨਾਮ ਜਿੱਤੇ, ਇਸ ਸੰਬੰਧੀ ਸਾਡੇ ਨਾਲ ਗੱਲਬਾਤ ਸਾਂਝੀ ਕੀਤੀ ਹੈ। ਲੁਧਿਆਣਾ ਤੋਂ ਲਖਵਿੰਦਰ ਸਿੰਘ, Dainik Savera ਟੀਵੀ।